ਸਬ ਡਿਵੀਜ਼ਨ ਪਾਤੜਾਂ ਅਧੀਨ ਆਉਣ ਵਾਲੇ ਪਿੰਡ ਨਾਈਵਾਲਾ ਵਿਖੇ ਗੈਸ ਬਣਾਉਣ ਵਾਲੀਆਂ ਪਰਾਲੀ ਦੀਆਂ ਗੱਠਾਂ ਨਾਲ ਭਰੀ ਗੱਡੀ ਨੂੰ ਲੱਗੀ ਅੱਗ। ਮਿਲੀ ਜਾਣਕਾਰੀ ਅਨੁਸਾਰ ਲਹਿਰਾ ਗਾਗਾ ਵਿਖੇ ਗੈਸ ਬਣਾਉਣ ਵਾਲੀ ਫੈਕਟਰੀ ਲਈ ਨਾਈਵਾਲਾ ਤੋਂ ਪਰਾਲੀ ਦੀਆਂ ਗੱਠਾਂ ਲੈਣ ਆਈ ਗੱਡੀ ਲੋਡ ਕਰਕੇ ਜਾਂਦੇ ਸਮੇਂ ਬਿਜਲੀ ਦੀਆਂ ਢਿੱਲੀਆਂ ਤਾਰਾਂ ਨਾਲ ਟਕਰਾਉਣ ਕਰਕੇ ਗੱਡੀ ਵਿੱਚ ਭਰੀਆਂ ਗੱਠਾਂ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨੂੰ ਵੱਡੀ ਗਿਣਤੀ ਪਹੁੰਚੇ ਪਿੰਡ ਵਾਸੀਆਂ ਅਤੇ ਅੱਗ ਬੁਝਾਊ ਗੱਡੀ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਪਰੰਤੂ ਇਸ ਤਰ੍ਹਾਂ ਬਿਜਲੀ ਦੀਆਂ ਢਿੱਲੀਆਂ ਤਾਰਾਂ ਕਾਰਨ ਕਈ ਵੱਡੇ ਹਾਦਸੇ ਵਾਪਰ ਚੁੱਕੇ ਹਨ। ਹੁਣ ਦੇਖਣਾ ਹੋਵੇਗਾ ਕਿ ਬਿਜਲੀ ਵਿਭਾਗ ਦੇ ਅਧਿਕਾਰੀ ਇਸ ਅਣਗਹਿਲੀ ਨੂੰ ਕਿਸ ਤਰ੍ਹਾਂ ਠੀਕ ਕਰਦੇ ਹੈ ਜਾਂ ਇਹ ਐਸੇ ਤਰ੍ਹਾਂ ਹੀ ਹਾਦਸੇ ਵੱਡੇ ਵਾਪਰਦੇ ਰਹਿਣਗੇ।
ਤਾਰਾਂ ਲੱਗ ਰਹੀਆਂ ਤਾਰਾਂ ਇੱਧਰ ਮੇਰੇ ਨਾ ਉਰੇ ਬਾਈ ਕਰ ਨਾਲ ਸਾਰੇ ਸਾਰੇ ਹਾਲ ਇਹੀ ਹੈ ਜੀ ਤਾਰਾਂ ਦਾ।
ਤੁਸੀਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਇਸ ਬਾਰੇ?
ਪ੍ਰਸ਼ਾਸਨ ਨੂੰ ਬਿਜ- ਬਿਜਲੀ ਮਹਿਕਮੇ ਨੂੰ ਕਹਿੰਦੇ ਆ ਵੀ ਇਹ ਤਾਰਾਂ ਤੇ ਖਿੱਚਾ ਪੋਲ ਲਾ ਕੇ ਤਾਰਾਂ ਉੱਚੀਆਂ ਕਰੇ ਜਾਣ। ਪਿੰਡ ਦੇ ਕੋਲੇ ਨੁਕਸਾਨ ਹੋਣ ਦਾ ਡਰ ਹੈ, ਕਈ ਵਾਰੀ ਨੁਕਸਾਨ ਹੁੰਦਾ ਹੁੰਦਾ ਹਾਂਜੀ, ਘਰਾਂ ਦੇ ਉੱਪਰ ਦੀ ਤਾਰਾਂ ਜਾਂਦੀਆਂ ਜੀ।
ਸਾਡੇ ਪਲਾਟਾਂ ਨੂੰ ਨਿਕਲਦੀਆਂ ਨੇ ਤਾਰਾਂ ਜੀ। ਘਰਾਂ ਦੇ ਘਰਾਂ ਦੇ ਉੱਪਰ ਦੀ ਜਾ ਰਹੀਆਂ ਨੇ ਤਾਰਾਂ ਜੀ। ਅਸੀਂ ਮਨੋਜ ਸਿੰਘ ਨੂੰ, ਸਾਡਾ ਜੋ ਹੈ ਇੱਥੇ, ਉਹਨੂੰ ਵੀ ਕਹਿ ਤਾ, ਲਾਈਨਮੈਨ ਨੂੰ ਵੀ ਤਿੰਨ ਚਾਰ ਵਾਰੀ ਕਹਿ ਤਾ ਵੀ ਤਾਰਾਂ ਦਾ ਹੱਲ ਕਰੋ ਜੀ, ਸਾਡੇ ਘਰਾਂ ਦੇ ਉੱਤੇ ਹੀ ਜਾ ਰਹੀਆਂ ਬਿਲਕੁਲ।
ਠੀਕ ਹੈ ਜੀ।
ਇਹਦਾ ਹੀ ਬਹੁਤ ਜਾਨੀ ਮਾਲੀ ਜਾਨੀ ਮਾਲੀ ਨੁਕਸਾਨ ਦਾ ਬਹੁਤ ਡਰ ਹੈ ਜੀ। ਚੌਵੀ ਘੰਟੇ ਦਾ ਬੰਬ ਆ ਜੀ ਨਦੀ ਇੱਥੇ। ਇਹਦਾ ਪਿੰਡ ਕਾਹਦਾ ਜੀ, ਪਿੰਡ ਦੇ ਤਾਰਾਂ ਦੇ ਬਹੁਤ ਪਿੱਛੇ ਨੇ।
ਅੱਗ ਨੂੰ ਕਾਬੂ ਕੀਤਾ ਗਿਆ, ਠੀਕ ਹੈ। ਤੇ
ਤਾਰਾਂ ਬਹੁਤ ਨੀਵੀਂ ਨੇ,
ਹਾਂਜੀ, ਇਹ ਕਿਵੇਂ ਮਤਲਬ ਕੰਟਰੋਲ ਕੀਤਾ ਗਿਆ ਜੀ?
ਇਹ ਪਿੰਡ ਦੇ ਲੋਕਾਂ ਨੇ ਰਲ ਕੇ ਮਤਲਬ ਸਹਿਯੋਗ ਦਿੱਤਾ, ਮਤਲਬ ਗੁਰਦੁਆਰੇ ਦੇ ਅਨਾਉਂਸਮੈਂਟ ਕੀਤੀ ਗਈ।
ਅੱਛਾ ਜੀ।
ਜਦੋਂ ਵੀ ਤਾਰਾਂ ਨਾਲ ਤੇ ਜੁੜ ਕੇ ਅੱਗ ਲੱਗੀ ਹੈ ਜੀ।
ਹਾਂਜੀ।
ਇਹਦੇ ਦਾ ਕਾਰਨ ਮਤਲਬ ਤਾਰਾਂ ਦਾ ਕਹਿੰਦਾ ਦਸ ਫੁੱਟ ਤੇ ਤਾਰਾਂ ਨੇ ਸਾਡੀਆਂ, ਤਾਰਾਂ ਬਹੁਤ ਨੀਵੀਆਂ।
ਇਹ ਤਾਰਾਂ ਦੇ ਸ਼ਾਰਟ ਸਰਕਟ ਨਾਲ ਮਤਲਬ ਅੱਗ ਨੂੰ ਜਿਹੜੀ ਅੱਗ ਲੱਗੀ ਇਹਦੇ ਨਾਲ ਬਿਲਕੁਲ ਟੱਚ ਹੋ ਰਹੀਆਂ ਨੇ ਤੇ ਪਿੰਡ ਦੇ ਨਾਲ ਦੀ ਵੀਡੀਓ ਹੈ ਤੇ ਹੁਣ ਵੀ ਮੌਕੇ ਤੇ ਅੱਗ ਨੂੰ ਬੁਝਾਇਆ ਜਾ ਰਿਹਾ ਹੈ। ਫਾਇਰ ਬ੍ਰਿਗੇਡ ਦੇ ਕੁਝ ਅਧਿਕਾਰੀ ਆਏ ਹੋਏ ਨੇ, ਇਸ ਚੀਜ਼ ਨੂੰ ਬੁਝਾ ਰਹੇ ਨੇ ਮੌਕੇ ਤੇ ਤੇ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਹਿ ਗਿਆ। ਤੇ
ਖੇਤ ਵੀ ਜੀ, ਖੇਤ ਤੇ ਵੀ ਅੱਗ ਲੱਗੀ ਆ, ਕਿੱਲਾ ਹੈਗਾ ਨਾਲ ਸਾਡੇ ਲੱਗੀ ਜੀ।
ਹਾਂਜੀ, ਤੁਸੀਂ ਜਦੋਂ ਮੌਕੇ ਤੇ ਸੀ ਜਦੋਂ ਅੱਗ ਲੱਗੀ ਹੈ ਜੀ, ਕੀ ਦੇਖਿਆ ਸੀ ਇਹਦਾ?
ਉੱਪਰੋਂ ਜਦੋਂ ਆ ਗੱਠਾਂ ਲਾਂਗਾ ਲੱਗੇ ਸੀ, ਗੱਡੀ ਗੱਡੀ ਦੇ ਨਾਲ ਟੱਚ ਹੋ ਗਿਆ ਜੀ। ਟੱਚ ਹੋਣ ਦੇ ਨਾਲ ਸਾਰੀ ਅੱਗ ਫੈਲ ਗਈ। ਔਰ ਥੱਲੇ ਗੈਸ ਵਾਲੇ ਸਿਲੰਡਰ ਵੀ ਜੀ, ਇੰਨਾ ਬਚਾ ਰਹਿ ਗਿਆ ਵੀ ਸਿਲੰਡਰ ਨੂੰ ਅੱਗ ਨਹੀਂ ਲੱਗੀ। ਸਾਰੇ ਪਿੰਡ ਨੇ ਸਹਿਯੋਗ ਦੇ ਨਾਲ ਨਾਲ ਫਾਇਰ ਬ੍ਰਿਗੇਡ ਦੇ ਨਾਲ ਅੱਗ ਨੂੰ ਸੰਭਾਲ ਕੇ ਬਚਾਇਆ ਗਿਆ ਜੀ।
ਬਚਾਇਆ ਗਿਆ ਪਿੰਡ ਦੇ ਸਹਿਯੋਗ ਨਾਲ।
ਹਾਂ ਜੀ। ਹਾਂ ਜੀ, ਹਾਂ।
ਅੱਛਾ ਜੀ।
ਤੇ ਫਾਇਰ ਬ੍ਰਿਗੇਡ ਦੇ
ਕਿੰਨਾ ਟਾਈਮ ਕਿੰਨਾ ਕੁ ਸੀ ਇਹਦਾ ਜਦੋਂ ਹੋਇਆ ਮਤਲਬ ਹਾਦਸਾ?
ਇਹ ਘੰਟੇ ਡੇਢ ਦਾ ਟਾਈਮ ਹੋ ਗਿਆ ਲਗਭਗ ਜੀ।
ਕਾਫੀ ਨੁਕਸਾਨ ਹੋਇਆ?
ਹਾਂਜੀ ਹਾਂਜੀ।
ਅੱਛਾ ਅੱਛਾ।
ਸ਼ੁਕਰ ਕਰੋ ਉਹਨੇ ਬਲਾਸਟ ਨਹੀਂ ਕੀਤਾ, ਬਚਾ ਰਹਿ ਗਿਆ ਜੀ।
ਸੀਐਨਜੀ ਦੀ ਗੱਡੀ ਸੀ ਇਹ?
ਹਾਂਜੀ ਹਾਂਜੀ ਜੀ ਹਾਂਜੀ।
ਕਿੱਥੋਂ ਆਈ ਸੀ ਗੱਡੀ ਜਿਹੜੀ ਇਹ?
ਇਹ ਇਧਰੋਂ ਜੀ ਪਾਤਰਾ ਸਾਈਡ ਤੋਂ, ਦਗਾਲ ਤੋਂ ਜੀ।
ਦਗਾਲ।
ਹਾਂਜੀ, ਆ ਵੀ ਆ ਇਹ ਸਕਦੇ ਫਾਇਰ ਬ੍ਰਿਗੇਡ।
ਆ ਹੁਣ ਮੌਕੇ ਤੇ ਜਿਹੜੀ ਪਰਾਲੀ, ਜਿਹਦੇ ਮਤਲਬ ਤੂੜੀ ਦਾ ਰਹਿੰਦ ਖੂੰਹਦ ਨੂੰ ਇਕੱਠਾ ਕੀਤਾ ਗਿਆ ਸੀ ਤੇ ਕਾਫੀ ਮਤਲਬ ਨੁਕਸਾਨ ਹੋਇਆ, ਤੇ ਇਸ ਨੁਕਸਾਨ ਦੇ ਨਾਲ ਲੋਕਾਂ ਦੇ ਸਹਿਯੋਗ, ਇਹ ਤਾਂ ਸ਼ੁਕਰ ਇਹ ਰਿਹਾ ਜੀ ਪਿੰਡ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ। ਇਹ ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਗੱਠਾਂ ਬਣਾਈਆਂ ਹੋਈਆਂ ਸੀ ਇਹ, ਤੇ ਇਹਦੇ ਗੱਠਾਂ ਦੇ ਨਾਲ ਕੁਝ ਵੀ ਮਤਲਬ ਤਕੜਾ ਹਾਦਸਾ ਹੋ ਸਕਦਾ ਸੀ। ਨਾਲ ਬਿਲਕੁਲ ਘਰ ਨੇ, ਅਹ ਬਿਲਕੁਲ ਡੇਰੇ ਨੇ ਖੇਤਾਂ ਦੇ ਵਿੱਚ, ਨਾਲ ਲੱਗਦੇ ਘਰ ਨੇ, ਕਿਸੇ ਵੀ ਉਸ 'ਚ ਹੋ ਸਕਦਾ ਸੀ ਨੁਕਸਾਨ। ਅਗਰ ਪ੍ਰਸ਼ਾਸਨ ਇਸ ਚੀਜ਼ ਦੀ ਅਣਗਹਿਲੀ ਕਰੇਗਾ ਤਾਂ ਕੁਝ ਵੀ ਨੁਕਸਾਨ ਹੋ ਸਕਦਾ ਹੈ। ਇਹਦੇ ਵਿੱਚ ਬਿਜਲੀ ਮਹਿਕਮੇ ਦੇ ਮੁਲਾਜ਼ਮ ਆਏ ਹੋਏ ਨੇ। ਹਾਂਜੀ ਸਰ, ਲਾਈਨਮੈਨ ਸਾਹਿਬ, ਕਿਵੇਂ ਹੋਇਆ ਹਾਦਸਾ ਇਹ? ਪਤਾ ਨਹੀਂ ਹੈ ਜੀ। ਇਹ ਕਹਿ ਰਹੇ ਨੇ ਵੀ ਵੀ ਮਤਲਬ ਤਾਰਾਂ ਦੇ ਨਾਲ ਟੱਚ ਹੋਈ ਹੈ ਇਹ ਚੀਜ਼।
ਤਾਰ ਨਾ ਕਰੇ, ਤਾਰ ਨਾਲ ਹੋਇਆ, ਨੀਵੀਂ ਤਾਰਾਂ ਸਿੱਧਾ ਕਹਿ ਦੂੰ।
ਐਸਟੀਮੇਟ ਬਣਾ ਕੇ ਇੱਥੇ ਕਰਾ ਦਿਓ, ਆਪੇ ਜਾਏਗੀ।
ਜੀ ਜੀ ਦੇਖੋ, ਐਸਟੀਮੇਟ ਬਣੇਗਾ, ਜਾਣਗੇ ਤਾਂ ਹੀ ਬਣੇਗਾ ਨਾ।
ਪੰਜ ਵਜੇ ਜਾਏ
ਇੱਕ ਇੱਕ ਮਿੰਟ, ਇੱਕ ਗੱਲ।
ਨਹੀਂ, ਕੋਈ ਨਹੀਂ, ਅੱਜ ਦਾ ਵਿਚਾਰ ਹੈਗਾ ਵੀ ਅੱਜ ਦਾ ਨਹੀਂ ਇਹੋ ਜਿਹੇ ਦਾ ਨੁਕਸਾਨ ਵੀ ਹੋ ਸਕਦਾ ਪਿੰਡ ਦਾ, ਇਹ ਕੋਈ ਗੱਲ ਥੋੜੀ ਆ ਇਹ ਹੈਂ? ਨਹੀਂ, ਇਹ ਤਾਰਾਂ ਕੋਈ ਉੱਚੀਆਂ ਹੋਣੀਆਂ ਨੇ, ਕੁਝ ਟਰੈਕਟਰ ਅੜਦਾ ਉਰੇ।
ਇਹ ਜਿਹੜਾ ਹਾਦਸਾ ਹੋਇਆ ਜੀ, ਜਿਹੜੇ ਪਿੰਡ ਦੇ ਲੋਕ ਕਹਿ ਰਹੇ ਨੇ ਵੀ ਲਾਈਟ ਦੇ ਕਾਰਨ ਹੋਇਆ, ਲਾਈਟ ਦੇ ਦੇ ਕਾਰਨ ਇਹ ਸ਼ੋਰਟ ਸਰਕਟ ਹੋਇਆ। ਬਹੁਤ ਜ਼ਿਆਦਾ ਧੂੰਆਂ ਤੇ ਕੋਲ ਖੜਨ ਦੀ ਵੀ ਹਿੰਮਤ ਨਹੀਂ ਹੈ ਵੀ ਅਸੀਂ ਇਹਨੂੰ ਕੋਲ ਖੜ ਕੇ ਦੇਖ ਸਕੀਏ ਜਾਂ ਇਹਦੀ ਕੋਈ ਵੀਡੀਓ ਵਾਈਟ ਬਣਾ ਸਕੀਏ। ਤੇ ਬਿਲਕੁਲ ਨਾਲ ਲੱਗਦੇ ਘਰ ਨੇ, ਪਿੰਡ ਹੈ ਨਾਲ, ਇੱਥੇ ਪਿੰਡ ਹੈ ਜੀ ਇਹ, ਨਾਲ ਲੱਗਦੇ ਘਰ ਨੇ ਜੋ ਲੋਕਾਂ ਦੇ ਕੁੱਪ ਬੰਨੇ ਹੋਏ ਨੇ ਰੂੜੀਆਂ ਦੇ, ਇਹਦੇ ਨਾਲ ਕੋਈ ਤਕੜਾ ਹਾਦਸਾ ਹੋ ਸਕਦਾ ਹੈ। ਤੇ ਹੁਣ ਫਾਇਰ ਬ੍ਰਿਗੇਡ ਆਇਆ ਹੋਇਆ ਤੇ ਮੌਕੇ ਤੇ ਉਹਨੂੰ ਅੱਗ ਬੁਝਾ ਰਹੇ ਨੇ। ਇਹ ਜਿਹੜੇ ਚੀਜ਼ ਹੈ, ਹੁਣ ਮੌਕੇ ਦਾ ਸੀਨ ਹੈ।